ਤਾਂ ਅਸੀਂ ਕਰ ਰਹੇ ਹਾਂ ਪੰਜਾਬ ਜੀਕੇ, ਤੇ ਪੰਜਾਬ ਜੀਕੇ ਦੇ ਵਿੱਚ ਅਸੀਂ ਅੱਜ ਕਰਾਂਗੇ ਪੰਜਾਬ ਦੀਆਂ ਸਮਾਜਿਕ ਤੇ ਧਾਰਮਿਕ ਲਹਿਰਾਂ, ਕਿ ਜਿਹੜਾ ਪੰਜਾਬ ਦੇ ਵਿੱਚ ਕਿਹੜੀਆਂ ਧਾਰਮਿਕ ਤੇ ਸਮਾਜਿਕ ਲਹਿਰਾਂ ਚੱਲੀਆਂ। ਤਾਂ ਉਹਦੇ ਵਿੱਚੋਂ ਸਾਡੇ ਕੋਲ ਜਿਹੜੀ ਪਹਿਲੀ ਆ ਜਾਂਦੀ ਹੈ, ਤਾਂ ਪਹਿਲੀ ਕਿਹੜੀ ਲਹਿਰ ਹੈ? ਤਾਂ ਪਹਿਲੀ ਲਹਿਰ ਹੈ ਨਾਮਧਾਰੀ ਲਹਿਰ। ਕਿਹੜੀ ਲਹਿਰ ਹੈ? ਨਾਮਧਾਰੀ ਲਹਿਰ। ਤੇ ਇਸ ਦੇ ਬਾਰੇ ਅਸੀਂ ਜਿਹੜਾ ਵਾ ਪੜ੍ਹਦੇ ਹਾਂ ਕੀ ਹੈ, ਤਾਂ ਸਿੱਖਾਂ ਵਿੱਚ ਕੀ ਹੈ, ਇੱਕ ਉਪ ਫਿਰਕਾ ਹੈ। ਉਪ ਫਿਰਕਾ ਕਹਿਣ ਦਾ ਭਾਵ ਜਿਵੇਂ ਭਾਸ਼ਾ ਹੁੰਦੀ ਹੈ, ਉਪਭਾਸ਼ਾ ਕਹਿੰਦੇ ਆ ਨਾ ਅਸੀਂ ਕਿ ਜਿਹੜਾ ਦੇਖੋ ਭਾਸ਼ਾ ਤੇ ਕੀ ਹੈ ਪੰਜਾਬ ਦੀ ਪੰਜਾਬੀ, ਹਨਾ, ਪਰ ਇਸ ਦੀਆਂ ਉਪਭਾਸ਼ਾਵਾਂ ਜਿਵੇਂ ਅਸੀਂ ਮਾਝੀ ਕਹਿ ਦਿੰਦੇ ਹਾਂ, ਦੁਆਬੀ ਕਹਿ ਦਿੰਦੇ ਹਾਂ, ਹਨਾ, ਮਲਵਈ ਕਹਿ ਦਿੰਦੇ ਹਾਂ। ਤੇ ਇਵੇਂ ਹੀ ਕਰਕੇ ਕੀ ਹੈ, ਸਿੱਖ ਤਾਂ ਇੱਕ ਜਿਹੜੀ ਹੈ ਕੌਮ ਹੈ, ਇੱਕ ਫਿਰਕਾ ਹੈ, ਲੇਕਿਨ ਜਿਹੜੇ ਇਸ ਦੇ ਉਪ ਫਿਰਕੇ ਵੀ ਆ, ਤਾਂ ਸਿੱਖਾਂ ਦੇ ਵਿੱਚ ਇੱਕ ਜਿਹੜਾ ਉਪ ਫਿਰਕਾ ਹੈ ਉਹ ਕਿਹੜਾ ਹੈ? ਨਾਮਧਾਰੀ ਲਹਿਰ। ਓਕੇ, ਤਾਂ ਜੋ ਨਾਮਧਾਰੀ ਜਾਂ ਕੂਕਾ ਅਖਵਾਉਂਦੇ ਆ, ਯਾਨੀ ਕਿ ਨਾਮਧਾਰੀ ਕੀ ਜਾਂ ਫਿਰ ਕੀ ਅਖਵਾਉਂਦੇ ਆ? ਕੂਕਾ ਅਖਵਾਉਂਦੇ ਹਨ। ਇਸ ਦਾ ਇਤਿਹਾਸ ਜਿਹੜਾ ਵਾ ਬਹੁਤਾ ਪੁਰਾਣਾ ਨਹੀਂ। ਜੇਕਰ ਅਸੀਂ ਗੱਲ ਕਰੀਏ ਤਾਂ ਇਹਦਾ ਇਤਿਹਾਸ ਜਿਹੜਾ ਬਹੁਤਾ ਪੁਰਾਣਾ ਨਹੀਂ ਹੈ। ਪਿਛਲੀ ਸਦੀ ਦੇ ਜਿਹੜਾ ਵਾ ਅੱਧ ਤੋਂ, ਅੱਧ ਤੋਂ ਮਤਲਬ ਯਾਨੀ ਕਿ ਮੱਧ ਹੋ ਗਿਆ, ਅੱਧ ਹੋ ਗਿਆ, ਤਾਂ ਮੱਧ ਤੋਂ ਬਾਅਦ ਦਾ ਆਰੰਭ ਹੋਇਆ ਹੈ। ਤੇ ਬਾਅਦ ਦਾ ਜਿਹੜਾ ਵਾ ਆਰੰਭ ਹੋਇਆ ਵਾ, ਪਰ ਇਸ ਦੇ ਬਾਨੀ ਕੌਣ ਆ? ਇਸ ਦੇ ਬਾਨੀ ਮਤਲਬ ਮੋਢੀ, ਠੀਕ ਹੈ। ਤੇ ਇਸ ਦੇ ਮੋਢੀ ਕੌਣ ਨੇ? ਤੇ ਇਸ ਦੇ ਮੋਢੀ ਨੇ ਸਤਿਗੁਰੂ ਰਾਮ ਸਿੰਘ ਜੀ। ਇੱਕ ਜਿਹੜੇ ਸੀ ਕੱਟੜ ਇਨਕਲਾਬੀ ਸਨ, ਇੱਕ ਮਸ਼ਹੂਰ ਰੱਬ ਭਗਤ, ਸਮਾਜ ਦੇ ਦੋਸ਼ ਤੱਕ ਕਿ ਜਿਹੜਾ ਸੀ ਵਿਦਰੋਹੀ ਸਮਾਜ ਸੁਧਾਰਕ ਬਣ ਗਿਆ। ਠੀਕ ਹੈ, ਕੀ ਹੁੰਦਾ ਹੈ ਕਿ ਇਹ ਇੱਕ ਜਿਹੜਾ ਸੀ ਮਸ਼ਹੂਰ ਕਹਿੰਦੇ ਕਿ ਰੱਬ ਭਗਤੀ, ਯਾਨੀ ਕਿ ਪਰਮਾਤਮਾ ਦੀ ਭਗਤੀ ਕਰਨ ਵਾਲੇ, ਸਮਾਜ ਦੇ ਦੋਸ਼ ਤੱਕ ਜਿਹੜੇ ਸੀ ਤੱਕ ਕੇ ਵਿਦਰੋਹੀ ਸਮਾਜ ਜਿਹੜੇ ਆ ਵਿਦਰੋਹੀ ਸਮਾਜ ਸੁਧਾਰਕ ਬਣ ਗਏ। ਜਿਹੜੇ ਕੀ ਬਣ ਗਏ ਆ? ਸਮਾਜ ਸੁਧਾਰਕ ਬਣ ਜਾਂਦੇ ਆ, ਜਿਹੜੇ ਵੀ ਹਨਾ ਰੱਬ ਭਗਤੀ ਸਮਾਜ ਦੇ ਦੋਸ਼ ਹੈ, ਯਾਨੀ ਕਿ ਜੋ ਵੀ ਕਹਿਣ ਦਾ ਭਾਵ ਹੈ ਕਿ ਕਿਸੇ ਵੀ ਧਰਮ ਦੇ ਵਿੱਚ ਅਡੰਬਰ, ਪਖੰਡ, ਜਿਹੜਾ ਅੰਧ ਵਿਸ਼ਵਾਸ ਆ ਗਿਆ, ਉਹਨਾਂ ਦੋਸ਼ਾਂ ਨੂੰ ਦੂਰ ਕਰਨ ਲਈ, ਯਾਨੀ ਕਿ ਉਹਨਾਂ ਦਾ ਵਿਦਰੋਹ ਕਰਨ ਵਾਸਤੇ ਸਮਾਜ ਸੁਧਾਰਕ ਜਿਹੜੇ ਆ ਇਹ ਬਣ ਗਏ। ਅਤੇ ਇੱਕ ਸੱਚੇ ਸਮਾਜ ਸੁਧਾਰਕ ਵਾਂਗ, ਤਾਂ ਇਹਨਾਂ ਨੇ ਇੱਕ ਸੱਚੇ ਸਮਾਜ ਸੁਧਾਰਕ ਵਾਂਗ ਜਦੋਂ ਉਹ ਕਰਮ ਖੇਤਰ, ਠੀਕ ਹੈ, ਕਰਮ ਖੇਤਰ ਵਿੱਚ ਅਗਾਂਹ ਜਿਹੜੇ ਆ ਨਿੱਤਰੇ, ਅਗਾਂਹ ਨਿੱਤਰੇ ਮਤਲਬ ਕਿ ਅਗਾਂਹ ਆਏ, ਤਾਂ ਉਹਨਾਂ ਦੇਖਿਆ ਕਿ ਦੇਸ਼ ਦੀ ਉੱਨਤੀ ਲਈ ਗੁਲਾਮੀ ਦੀਆਂ ਬੇੜੀਆਂ ਨੂੰ ਕੱਟਣਾ ਸਭ ਤੋਂ ਜ਼ਰੂਰੀ ਹੈ। ਤਾਂ ਜਦੋਂ ਉਹ ਸਮਾਜ ਨੂੰ ਸੁਧਾਰਨ ਲਈ ਜਿਹੜੇ ਆ ਅੱਗੇ ਆਉਂਦੇ ਨੇ, ਤਾਂ ਉਹਨਾਂ ਨੇ ਦੇਖਿਆ ਕਿ ਸਭ ਤੋਂ ਪਹਿਲਾਂ ਤਾਂ ਅਗਾਂਹ ਜਿਹੜਾ ਵਾ ਦੇਖਿਆ ਕਿ ਦੇਸ਼ ਦੀ ਉੱਨਤੀ ਲਈ, ਯਾਨੀ ਕਿ ਦੇਸ਼ ਮਤਲਬ ਭਾਰਤ ਦੇਸ਼ ਦੀ ਇੱਥੇ ਗੱਲ ਕੀਤੀ ਹੈ, ਠੀਕ ਹੈ, ਕਿ ਦੇਸ਼ ਦੀ ਉੱਨਤੀ ਲਈ ਸਭ ਤੋਂ ਪਹਿਲਾਂ ਕੀ ਇਹ ਕਰਨਾ ਪਵੇਗਾ ਕਿ ਕਿਉਂਕਿ ਗੁਲਾਮੀ ਦੀਆਂ ਬੇੜੀਆਂ ਨੂੰ ਕੱਟਣਾ ਸਭ ਤੋਂ ਪਹਿਲਾਂ ਜਿਹੜਾ ਵਾ ਸਭ ਤੋਂ ਜ਼ਰੂਰੀ ਹੋਵੇਗਾ। ਕਹਿਣ ਦਾ ਕੀ ਭਾਵ ਹੈ ਕਿ ਇੱਥੇ ਜਿਹੜਾ ਗੁਲਾਮੀ ਦੀਆਂ ਬੇੜੀਆਂ, ਯਾਨੀ ਕਿ ਅੰਗਰੇਜ਼ੀ ਸਾਮਰਾਜ ਦਾ ਇੱਥੇ ਕੀ ਸੀਗਾ? ਰਾਜ ਸੀਗਾ, ਔਰ ਉਹ ਕੀ ਸਾਡੇ ਤੇ ਰਾਜ ਕਰਦੇ ਸੀਗੇ ਉਸ ਸਮੇਂ, ਠੀਕ ਹੈ। ਔਰ ਜਿਹੜਾ ਸੀ ਉਸ ਨੂੰ ਸਾਨੂੰ ਆਜ਼ਾਦੀ ਪ੍ਰਾਪਤ ਕਰਨਾ ਜਿਹੜਾ ਸੀ ਉਹ ਵੀ ਜ਼ਰੂਰੀ ਸੀਗਾ, ਤੇ ਬੇੜੀਆਂ ਨੂੰ ਕੱਟਣਾ ਸਭ ਤੋਂ ਜ਼ਰੂਰੀ ਉਹਨਾਂ ਨੇ ਕਿਹਾ।
ਠੀਕ ਹੈ। ਔਰ ਵਿਦੇਸ਼ੀ ਰਾਜ ਵਿਰੁੱਧ, ਤਾਂ ਕੀ ਹੁੰਦਾ ਹੈ? ਵਿਦੇਸ਼ੀ ਰਾਜ ਵਿਰੁੱਧ ਜਿਹੜਾ ਇਨਕਲਾਬ ਦੀ ਤਿਆਰੀ ਜਿਹੜੀ ਆ ਵਸੀ ਪੈਮਾਨੇ ਉੱਤੇ ਕੀਤੀ। ਵਸੀ ਮਤਲਬ ਕਿ ਹੁਣ ਉਹਨਾਂ ਨੇ ਜਿਹੜੀ ਸੀਗੀ ਪੂਰੀ ਤਰ੍ਹਾਂ ਨਾਲ ਵਿਦੇਸ਼ੀ ਰਾਜ ਵਿਰੁੱਧ ਜਿਹੜੀ ਸੀ ਇਨਕਲਾਬ ਦੀ, ਇਨਕਲਾਬ ਮਤਲਬ ਕਹਿਣ ਦਾ ਭਾਵ ਹੈ, ਪਤਾ ਹੀ ਹੋਵੇਗਾ ਕਿ ਇਨਕਲਾਬ ਯਾਨੀ ਕਿ ਉਹਨਾਂ ਦੇ ਵਿਰੁੱਧ ਜਿਹੜਾ ਵਾ ਤਿਆਰੀ ਕਰ ਲਈ ਵਸੀ ਪੈਮਾਨੇ ਤੇ, ਮਤਲਬ ਕਿ ਉੱਪਰਲੇ ਪੈਮਾਨੇ ਤੇ, ਠੀਕ ਹੈ। ਔਰ ਜੇ ਅਸੀਂ ਉਸ ਦੀ ਤਿਆਰੀ ਦੇ ਦੌਰਾਨ ਹੀ ਜੇ ਕੁਝ ਝਗੜਾ ਫਸਾਦ ਹੋ ਗਿਆ ਤਾਂ ਉਸ ਤੋਂ ਹਾਕਮ, ਠੀਕ ਹੈ, ਹਾਕਮਾਂ ਨੂੰ ਸਾਰੀ ਲਹਿਰ ਨੂੰ ਕੁਚਲਣ ਦਾ ਚੰਗਾ ਮੌਕਾ ਮਿਲ ਗਿਆ ਅਤੇ ਸਭ ਯਤਨਾਂ ਦਾ ਜਿਹੜਾ ਸੀ ਨਿਸਫਲਤਾ ਤੋਂ ਬਿਨਾਂ ਹੋਰ ਕੋਈ ਸਿੱਟਾ ਨਾ ਨਿਕਲ ਸਕਿਆ। ਕੀ ਹੁੰਦਾ ਹੈ ਕਿ ਤਿਆਰੀ ਤਾਂ ਕਰ ਲਈ ਇਹਨਾਂ ਨੇ, ਠੀਕ ਹੈ, ਤਿਆਰੀ ਦੇ ਦੌਰਾਨ ਹੀ ਕੀ ਹੈ ਕਿ ਜੇ ਕੋਈ ਝਗੜਾ ਫਸਾਦ ਹੋ ਗਿਆ ਹੁੰਦਾ ਤਾਂ ਕੀ ਹੁੰਦਾ, ਹਾਕਮਾਂ ਨੂੰ ਸਾਰੀ, ਹਾਕਮ ਕੌਣ ਸਨ ਉਸ ਸਮੇਂ ਦੇ? ਅੰਗਰੇਜ਼। ਤਾਂ ਉਹਨਾਂ ਨੇ ਜਿਹੜਾ ਸੀ ਇਸ ਲਹਿਰ ਨੂੰ, ਸਾਰੀ ਲਹਿਰ ਨੂੰ ਕੁਚਲਣ ਦਾ ਕੀ ਚੰਗਾ ਮੌਕਾ ਉਹਨਾਂ ਨੂੰ ਮਿਲ ਜਾਂਦਾ ਹੈ। ਔਰ ਸਭ ਯਤਨਾਂ ਦਾ ਜਿਹੜਾ ਨਿਸਫਲ ਤੋਂ ਬਿਨਾਂ, ਯਾਨੀ ਕਿ ਸਫਲ ਨਹੀਂ ਹੁੰਦੇ, ਨਿਸਫਲਤਾ ਤੋਂ ਬਿਨਾਂ ਹੀ ਹੋਰ ਕੋਈ ਸਿੱਟਾ ਨਾ ਨਿਕਲ ਸਕਿਆ। ਸਵਾਰਥ ਜਾਂ ਲੋਭ ਲਈ ਉਹਨਾਂ ਆਪਣੀਆਂ ਜਾਨਾਂ ਦਿੱਤੀਆਂ। ਸਵਾਰਥ ਜਾਂ ਲੋਭ ਲਈ ਜਿਹੜੇ ਸੀ ਉਹਨਾਂ ਨੇ ਆਪਣੀਆਂ ਜਾਨਾਂ ਜਿਹੜੀਆਂ ਹੈ ਕੀ ਕੀਤੀਆਂ, ਦਿੱਤੀਆਂ, ਠੀਕ ਹੈ। ਦਿੱਤੀਆਂ ਹੁੰਦੀਆਂ ਤਾਂ ਅਸੀਂ ਅਣਗਹਿਲੀ ਵਿਖਾ ਸਕਦੇ ਸਾਂ। ਕੀ ਹੁੰਦਾ ਕਿ ਅਸੀਂ ਜਿਹੜੀ ਕੀ ਹੈ ਅਣਗਹਿਲੀ ਵਿਖਾ ਸਕਦੇ ਹਾਂ, ਪਰ ਉਹਨਾਂ ਦੀ ਮੂਰਖਤਾ ਦੇ ਵਿੱਚ ਵੀ ਦੇਸ਼ ਪ੍ਰੇਮ ਜਿਹੜਾ ਸੀ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਉਹਨਾਂ ਦੀ ਮੂਰਖਤਾ ਦੇ ਅੰਦਰ ਵੀ ਕਹਿੰਦੇ ਕੀ ਹੈ ਕਿ ਦੇਸ਼ ਪ੍ਰੇਮ ਜਿਹੜਾ ਸੀ ਉਹ ਕੁੱਟ-ਕੁੱਟ ਕੇ ਯਾਨੀ ਕਿ ਬਹੁਤ ਜ਼ਿਆਦਾ ਭਰਿਆ ਹੋਇਆ ਸੀ। ਉਹ ਤਾਂ ਜਿਹੜੇ ਸੀ ਤੋਪ ਦੇ ਦਹਾਨੇ ਸਾਹਮਣੇ, ਯਾਨੀ ਕਿ ਤੋਪ ਦੇ ਜੋ ਦਹਾਨੇ ਹੁੰਦੇ, ਕਹਿਣ ਦਾ ਭਾਵ ਜੋ ਗੋਲੇ ਹੁੰਦੇ ਨੇ, ਉਹਨਾਂ ਦੇ ਸਾਹਮਣੇ ਹੋਣ ਸਮੇਂ ਵੀ ਜਿਹੜੇ ਸੀ ਹੱਸ ਦਿੰਦੇ ਸਨ ਜੋ ਨਾਮਧਾਰੀ ਸਨ, ਠੀਕ ਹੈ। ਮਲੇਰਕੋਟਲਾ ਵਿਖੇ 66 ਜਿਹੜੇ ਕੂਕੇ ਸਨ, ਕੂਕਿਆਂ ਨੂੰ ਜਿਹੜੇ ਸੀ ਤੋਪਾਂ ਨਾਲ ਸ਼ਹੀਦ ਕਰ ਦਿੱਤਾ ਗਿਆ। ਯਾਨੀ ਕਿ ਜਿਹੜੇ ਸ਼ਹੀਦ ਕੂਕੇ ਸਨ 66, ਯਾਨੀ ਕੂਕੇ ਕਿਉਂ ਕਿਹਾ ਜਾਂਦਾ ਸੀ ਇਹਨਾਂ ਨੂੰ? ਦੇਖੋ, ਇਸ ਲਹਿਰ ਦਾ ਇੱਕੋ ਮੰਤਵ ਸੀਗਾ ਕਿ ਜਿਹੜਾ ਸੀਗਾ ਕੀ ਹੁੰਦਾ ਹੈ ਕਿ ਸਮਾਜ ਦੇ ਵਿੱਚ ਜਿਹੜਾ ਸੀ ਧਾਰਮਿਕ ਜੀਵਨ ਸੀਗਾ, ਉਹਦੇ ਵਿੱਚ ਜਿਹੜੇ ਸੀ ਸਿੱਖ ਜਿਹੜੇ ਸੀਗੇ ਕੀ ਹੁੰਦੇ ਆਪਣੇ ਰਸਤੇ ਤੋਂ ਭਟਕ ਗਏ ਸਨ ਔਰ ਆਪਣੇ ਰਸਤੇ ਦੇ ਉੱਤੇ ਭਟਕਣ ਦੇ ਕਾਰਨ ਇਹ ਜਿਹੜੇ ਸੀ ਅੰਧ ਵਿਸ਼ਵਾਸਾਂ, ਮੜੀਆਂ, ਮਸੀਤਾਂ ਆਦਿ ਦੀ ਪੂਜਾ ਕਰਨ ਲੱਗ ਪਏ। ਜਿਸ ਕਾਰਨ ਕਰਕੇ ਜਿਹੜਾ ਸੀਗਾ ਕੀ ਹੁੰਦਾ ਹੈ ਕਿ ਜਿਹੜਾ ਬਾਬਾ ਰਾਮ ਸਿੰਘ ਜੀ ਨੇ ਜਿਹੜਾ ਸੀਗਾ ਇਸ ਦੇ ਰਾਹੀਂ ਜਿਹੜੇ ਸਿੱਖਾਂ ਨੂੰ ਉਹਨਾਂ ਦਾ ਜਿਹੜਾ ਸੀਗਾ ਕੀ ਕਰਨ ਨੂੰ ਕਿਹਾ, ਤਾਂ ਸਿੱਖਾਂ ਨੂੰ ਜਿਹੜਾ ਉਹਨਾਂ ਦੇ ਮਤਲਬ ਕਿ ਵਾਪਸ ਲਿਆਉਣ ਲਈ ਕਿ ਇਹ ਸਭ ਕੁਝ ਅਡੰਬਰ, ਜਿਹੜਾ ਅੰਧ ਵਿਸ਼ਵਾਸ ਹੈ ਉਸ ਤੋਂ ਬਾਹਰ ਨਿਕਲੋ, ਠੀਕ ਹੈ। ਤਾਂ ਇਸ ਨੂੰ ਜਿਹੜਾ ਹੈ ਧਾਰਮਿਕ ਲਹਿਰ ਕਿਹਾ ਜਾਂਦਾ ਹੈ। ਪਰ ਹੌਲੀ ਹੌਲੀ ਕੀ ਹੁੰਦਾ ਹੈ ਕਿ ਇਹ ਧਾਰਮਿਕ ਲਹਿਰ ਜਿਹੜੀ ਹੈ ਇਹ ਰਾਜਨੀਤਿਕ ਰੂਪ ਜਿਹੜਾ ਸੀ ਉਹ ਧਾਰਨ ਕਰ ਚੁੱਕੀ ਸੀ। ਕਿਉਂ?
ਕਿਉਂਕਿ ਬਾਬਾ ਸਤਿਗੁਰੂ ਰਾਮ ਸਿੰਘ ਜੀ ਜਿਹੜੇ ਸੀਗੇ, ਉਹ ਕਹਿੰਦੇ ਸੀਗੇ ਕਿ ਜਿਹੜਾ ਹੈ ਭਾਰਤ ਦੇ ਵਿੱਚੋਂ ਅੰਗਰੇਜ਼ਾਂ ਦਾ ਪਤਨ ਕਰਨਾ ਜ਼ਰੂਰੀ ਹੈ ਔਰ ਇਹ ਗੁਲਾਮੀ ਦੀਆਂ ਜੰਜੀਰਾਂ ਜਿਹੜੀਆਂ ਨੇ ਸਾਡੇ ਪੈਰਾਂ ਦੇ ਵਿੱਚ, ਇਸ ਨੂੰ ਜਿਹੜਾ ਹੈ ਕੀ ਕਰਨਾ ਚਾਹੀਦਾ ਹੈ? ਤੋੜ ਦੇਣਾ ਚਾਹੀਦਾ ਹੈ। ਓਕੇ, ਤਾਂ ਜਿਹੜੇ 66 ਕੂਕੇ ਸੀ, ਉਹਨਾਂ ਨੇ ਆਪਣੇ ਆਪ ਨੂੰ ਤੋਪਾਂ ਦੇ ਨਾਲ ਜਿਹੜਾ ਸ਼ਹੀਦ ਕਰ ਦਿੱਤਾ। ਅੰਮ੍ਰਿਤਸਰ, ਰਾਏਕੋਟ ਤੇ ਲੁਧਿਆਣਾ ਵਿਖੇ ਵੀ ਕੂਕਿਆਂ ਨੂੰ ਜਿਸ ਦੀ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਤਾਂ ਕੀ ਕਰ ਦਿੱਤਾ ਗਿਆ? ਕੂਕਿਆਂ ਨੂੰ ਜਿਹੜਾ ਸੀ ਉਹ ਸ਼ਹੀਦ ਕਰ ਦਿੱਤਾ ਗਿਆ। ਨੈਕਸਟ ਦੇਖੋ, ਸਤਿਗੁਰੂ ਰਾਮ ਸਿੰਘ ਜੀ ਦੇ ਬਾਰੇ ਹੈ। ਤਾਂ ਆਪਾਂ ਸਤਿਗੁਰੂ ਰਾਮ ਸਿੰਘ ਜੀ, ਯਾਨੀ ਕਿ ਜਿਹਨਾਂ ਨੇ ਸਥਾਪਨਾ ਕੀਤੀ। ਦੇਖੋ, ਇਹਨਾਂ ਦੇ ਜਿਹੜੇ ਗੁਰੂ ਸੀਗੇ, ਉਹ ਸੀਗੇ ਬਾਬਾ ਬਾਲਕ ਸਿੰਘ। ਉਹ ਮੋਢੀ ਸਨ ਇਸ ਲਹਿਰ ਦੇ, ਪਰ ਸਥਾਪਨਾ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਸਥਾਪਨਾ ਕਿਹਨਾਂ ਨੇ ਕੀਤੀ ਹੈ? ਸਤਿਗੁਰੂ ਰਾਮ ਸਿੰਘ ਜੀ ਨੇ। ਓਕੇ, ਚਲੋ, ਤਾਂ ਸਤਿਗੁਰੂ ਰਾਮ ਸਿੰਘ ਜੀ ਦਾ ਜਨਮ ਸੰਨ 1816 ਈਸਵੀ ਵਿੱਚ ਸ਼੍ਰੀ ਭੈਣੀ ਨਾਮ ਦੇ ਪਿੰਡ, ਕਿੱਥੇ ਹੁੰਦਾ ਹੈ? ਲੁਧਿਆਣਾ, ਪੰਜਾਬ ਦੇ ਵਿੱਚ ਇੱਕ ਤਰਖਾਣ ਦੇ ਘਰ ਹੋਇਆ ਸੀਗਾ ਇਹਨਾਂ ਦਾ ਜਨਮ, ਠੀਕ ਹੈ। ਔਰ ਗੁਰੂ ਰਾਮ ਸਿੰਘ ਜਵਾਨੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਭਰਤੀ ਹੋ ਜਾਂਦੇ ਆ ਔਰ ਉਹ ਮੁੱਢ ਤੋਂ ਹੀ ਜਿਹੜਾ ਸੀ, ਮੁੱਢੋਂ ਹੀ ਰੱਬ ਦੇ ਭਗਤ ਸਨ ਅਤੇ ਵਧੇਰੇ ਸਮਾਂ ਈਸ਼ਵਰ ਦੀ ਪੂਜਾ ਦੇ ਜਾਂ ਈਸ਼ਵਰ ਪੂਜਾ ਵਿੱਚ ਹੀ ਬਿਤਾਉਂਦੇ ਸਨ। ਇਸੇ ਕਾਰਨ ਜਲਦੀ ਹੀ ਫੌਜ ਵਿੱਚ ਉਹ ਹਰਮਨ ਪਿਆਰੇ ਹੋ ਗਏ ਸਨ। ਉਹ ਜ਼ਿਆਦਾਤਰ ਭਗਤੀ ਵਿੱਚ ਲੱਗੇ ਰਹਿਣਾ ਕਾਰਨ ਜਿਹੜਾ ਸੀ ਫੌਜੀ ਫਰਜ਼ਾਂ ਦੀ ਪਾਲਣਾ ਵਿੱਚ ਅਸਮਰਥ ਰਹਿੰਦੇ ਸਨ, ਪਰ ਉਹਨਾਂ ਨੂੰ ਸਭ ਅਜਿਹਾ ਫਰਜ਼ਾਂ ਤੋਂ ਜਿਹੜਾ ਸੀ ਲਾਂਭੇ ਕਰਕੇ ਵੀ ਫੌਜ ਵਿੱਚ ਜਿਹੜਾ ਸੀ ਰੱਖਿਆ ਗਿਆ ਸੀ। ਕਿਉਂਕਿ ਹੁਣ ਦੇਖਿਆ ਜਾਵੇ ਤਾਂ ਕੀ ਇਹ ਨਿਯਮਾਂ ਦੇ ਪਾਬੰਦ ਹੁੰਦੀ ਹੈ ਫੌਜ, ਪਰ ਇਹ ਕਿਸੇ ਜ਼ਿਆਦਾ ਹੀ ਜਿਹੜਾ ਹੈ ਪ੍ਰਭੂ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ, ਜਿਸ ਕਾਰਨ ਕਰਕੇ ਕੀ ਸੀਗਾ ਕਿ ਇਹਨਾਂ ਨੂੰ ਜਿਹੜਾ ਸੀਗਾ, ਇਹਨਾਂ ਨੂੰ ਕਿਉਂਕਿ ਇਹ ਰੱਬ ਦਾ ਨਾਮ ਲੈਂਦੇ ਸੀ, ਇਸ ਕਰਕੇ ਉਹਨਾਂ ਨੇ ਕਿਹਾ ਕਿ ਚਲੋ ਕੋਈ ਗੱਲ ਨਹੀਂ, ਠੀਕ ਹੈ। ਲਾਂਭੇ ਕਰਕੇ ਫੌਜ ਵਿੱਚ ਹੀ ਰੱਖਿਆ ਇਹਨਾਂ ਨੂੰ। ਉੱਥੋਂ ਵਾਪਸ ਆ ਕੇ ਉਹਨਾਂ ਨੇ ਨੌਕਰੀ ਛੱਡ ਦਿੱਤੀ ਅਤੇ ਪਿੰਡ ਵਿੱਚ ਆ ਕੇ ਸ਼ਾਂਤ ਜੀਵਨ ਬਿਤਾਉਣ ਲੱਗੇ। ਕੀ ਬਿਤਾਉਣ ਲੱਗੇ? ਸ਼ਾਂਤ ਜਿਹੜਾ ਜੀਵਨ ਆ ਉਹ ਬਿਤਾਉਣ ਲੱਗੇ। ਪਹਿਲਾਂ ਤਾਂ ਆਪ ਈਸ਼ਵਰ ਭਗਤੀ ਦਾ ਹੀ ਜਿਹੜਾ ਹੀ ਉਪਦੇਸ਼ ਦਿੰਦੇ ਸਨ, ਪਰ ਬਾਅਦ ਵਿੱਚ ਕੁਝ ਸਮਾਜ ਸੁਧਾਰਕ ਸੰਬੰਧੀ ਉਪਦੇਸ਼ ਵੀ ਦੇਣ ਲੱਗੇ। ਇਹਨਾਂ ਕੰਨਿਆ ਖਰੀਦਣ, ਵੇਚਣ, ਸ਼ਰਾਬ, ਮਾਂਸ ਆਦਿ ਬਹੁਤ ਸਾਰੀਆਂ ਕੁਰੀਤੀਆਂ ਦਾ ਜਿਹੜਾ ਵਾ ਬੜੇ ਜ਼ੋਰਦਾਰ ਜ਼ੋਰਦਾਰ ਜਿਹੜਾ ਵਾ ਵਿਰੋਧ ਕਰਦੇ ਆ, ਕਿਉਂਕਿ ਇਸ ਤਰ੍ਹਾਂ ਦੀ ਹਾਲਤ ਜਿਹੜੀ ਸੀ ਸਮਾਜ ਦੇ ਵਿੱਚ ਬਿਲਕੁਲ ਵੀ ਜਿਹੜੀ ਆ ਉਹ ਠੀਕ ਨਹੀਂ ਸੀਗੀ, ਠੀਕ ਹੈ। ਮਤਲਬ ਕਿ ਹਾਲਾਤ ਖਰਾਬ ਸੀਗੇ, ਨਾ ਉਹਨਾਂ ਨੂੰ ਪੜ੍ਹਾਇਆ ਲਿਖਾਇਆ ਜਾਂਦਾ ਸੀ ਔਰ ਜਿਹੜੀ ਸੀ ਕੰਨਿਆ ਦੀ ਜਿਹੜੀ ਸੀ ਹੱਤਿਆ ਕਰ ਦਿੱਤੀ ਜਾਂਦੀ ਸੀ। ਦਾਸ ਜਿਹੜਾ ਸੀਗਾ ਪ੍ਰਥਾ ਸੀਗੀ ਉਹ ਸੀ ਸਮਾਜ ਦੇ ਵਿੱਚ, ਵਿਧਵਾ ਵਿਆਹ ਨੂੰ ਕੋਈ ਵੀ ਜਿਹੜੀ ਸੀਗੀ ਮਤਲਬ ਚੰਗਾ ਨਹੀਂ ਸਮਝਿਆ ਜਾਂਦਾ ਸੀ। ਤੇ ਇਹਨਾਂ ਨੇ ਜਿਹੜਾ ਸੀਗਾ ਇਹਨਾਂ ਦੇ ਵਿਰੁੱਧ ਜਿਹੜੀ ਆਵਾਜ਼ ਉਠਾਈ।
ਕੁਰੀਤੀਆਂ ਦੇ, ਬਹੁਤ ਸਾਰੀਆਂ ਕੁਰੀਤੀਆਂ ਦੇ ਬਾਰੇ ਜਿਹੜਾ ਵਾ ਜ਼ੋਰਦਾਰ ਨਾਲ ਵਿਰੋਧ ਕੀਤਾ ਔਰ ਆਪ ਦੇ ਚੇਲੇ ਵੀ ਸਦਾ ਜ਼ਿੰਦਗੀ ਜਿਉਣ ਦੇ ਅਤੇ ਰੱਬ ਪੂਜਾ ਵਿੱਚ ਜਿਹੜੇ ਆ ਮਗਨ ਰਹਿੰਦੇ। ਆਪਣੇ ਪਿੰਡ ਵਿੱਚ ਜਿਹੜਾ ਸੀ ਗੁਰੂ ਕਾ ਲੰਗਰ, ਠੀਕ ਹੈ, ਖੋਹਲ ਰੱਖਿਆ ਜਾਂਦਾ। ਖੋਹਲ ਮਤਲਬ ਹੁੰਦਾ ਹੈ ਕਿ ਖੁੱਲ੍ਹਾ, ਓਕੇ। ਪਰ ਜਲਦੀ ਹੀ ਇੱਕ ਤਬਦੀਲੀ ਹੋਈ। ਉਹਨਾਂ ਦੀ ਨਾ ਮਿਲਵਰਤਨ ਅੰਦੋਲਨ ਤੋਂ ਵੀ ਕਈ ਜਿਹੜਾ ਵਾ ਗੱਲਾਂ ਵੱਧ ਕੇ ਸੀਗੀਆਂ ਕਿ ਜੋ ਨਾ ਮਿਲਵਰਤਨ ਅੰਦੋਲਨ ਮਹਾਤਮਾ ਗਾਂਧੀ ਦੁਆਰਾ ਚਲਾਈ ਗਈ ਸੀਗੀ, ਉਹਦੇ ਵਿੱਚ ਵੀ ਉਹਨਾਂ ਨੇ ਹਿੱਸਾ ਲਿਆ ਸੀਗਾ, ਠੀਕ ਹੈ, ਨਾਮਧਾਰੀਆਂ ਨੇ। ਪਰ ਕਹਿੰਦੇ ਉਹ ਜਿਹੜੀ ਇਹਨਾਂ ਦੀ ਗੱਲ ਸੀ, ਉਹ ਇਹਨਾਂ ਤੋਂ ਨਾਮਧਾਰੀ ਤੋਂ ਵੀ ਉੱਪਰ ਦੀ ਸੀ। ਔਰ ਨਾ ਜੋ ਮਿਲਵਰਤਨ ਅੰਦੋਲਨ ਸੀਗਾ, ਇਹ ਗੱਲ ਕੀਤੀ ਜਾਏ ਤੇ ਜਿਹੜਾ ਹੈ ਮਹਾਤਮਾ ਗਾਂਧੀ ਤੋਂ ਪਹਿਲਾਂ ਜਿਹੜਾ ਸੀ ਨਾਮਧਾਰੀਆਂ ਨੇ ਚਲਾਇਆ ਸੀ। ਓਕੇ, ਹੁਣ ਇਹਦੇ ਕੁਝ ਜਿਹੜੇ ਨੇ ਤਾਂ ਅਦਾਲਤਾਂ ਦਾ ਬਾਈਕਾਟ ਇਹਨਾਂ ਨੇ ਕਰਨ ਨੂੰ ਕਿਹਾ ਸੀਗਾ ਕਿ ਜਿਹੜਾ ਹੈ ਅੰਗਰੇਜ਼ਾਂ ਦੀਆਂ ਜੋ ਅਦਾਲਤਾਂ ਨੇ ਉਹਨਾਂ ਨੂੰ ਕੀ ਕਰ ਦੇਣਾ ਚਾਹੀਦਾ ਹੈ? ਬਾਈਕਾਟ ਉਹਨਾਂ ਦਾ ਕਰਨਾ ਚਾਹੀਦਾ ਹੈ, ਠੀਕ ਹੈ। ਉਸ ਤੋਂ ਬਾਅਦ ਆ ਪਰ ਜਲਦੀ ਹੀ ਜਿਹੜਾ ਹੈ ਕਿ ਉਸ ਤੋਂ ਬਾਅਦ ਕੀ ਹੁੰਦਾ ਕਿ ਆਪਣੀਆਂ ਪੰਚਾਇਤਾਂ ਦੀ ਕਾਇਮੀ, ਮਤਲਬ ਕਾਇਮੀ ਮਤਲਬ ਕਿ ਆਪਣੀਆਂ ਪੰਚਾਇਤਾਂ ਖੁਦ ਦੀਆਂ ਬਣਾਉਣੀਆਂ ਚਾਹੀਦੀਆਂ। ਸਰਕਾਰੀ ਤਾਮਿਲ ਦਾ ਬਾਈਕਾਟ, ਕਿ ਜੋ ਅੰਗਰੇਜ਼ਾਂ ਦੇ ਦੁਆਰਾ ਜਿਹੜੀ ਤਾਮਿਲ ਮਤਲਬ ਕਿ ਪੜ੍ਹਾਇਆ ਜਾਂਦਾ ਹੈ, ਸਿੱਖਿਆ ਦਿੱਤੀ ਜਾਂਦੀ ਹੈ, ਉਸ ਦਾ ਬਾਈਕਾਟ ਕੀਤਾ। ਔਰ ਇਹਨਾਂ ਨੇ ਕਿਹਾ ਕਿ ਜਿਹੜਾ ਹੈ ਖੁਦ ਆਪਣੀ ਸਿੱਖਿਆ ਜਿਹੜੀ ਹੈ ਬੱਚਿਆਂ ਨੂੰ ਦੇਣੀ ਚਾਹੀਦੀ ਹੈ, ਠੀਕ ਹੈ, ਓਕੇ। ਤਾਂ ਵਿਦੇਸ਼ੀ ਸਰਕਾਰ ਦੇ ਪੂਰੇ ਬਾਈਕਾਟ ਨਾਲ, ਸਰਕਾਰ ਦੇ ਪੂਰੇ ਬਾਈਕਾਟ ਕਹਿਣ ਦਾ ਭਾਵ ਹੈ ਕਿ ਜਿਹੜੇ ਅੰਗਰੇਜ਼ ਸਨ ਉਹਨਾਂ ਦਾ ਪੂਰੀ ਤਰ੍ਹਾਂ ਨਾਲ ਬਾਈਕਾਟ ਕੀਤਾ ਗਿਆ। ਓਕੇ, ਰੇਲ, ਤਾਰ ਤੇ ਡਾਕ ਦੋ ਬਾਈਕਾਟ ਦਾ ਵੀ ਜਿਹੜਾ ਸੀ ਪ੍ਰਚਾਰ ਕੀਤਾ, ਠੀਕ ਹੈ। ਰੇਲ, ਤਾਰ ਤੇ ਡਾਕ ਜਿਹੜਾ ਸੀ ਉਹਨਾਂ ਦਾ ਵੀ ਇਹਨਾਂ ਨੇ ਪ੍ਰਚਾਰ ਕੀਤਾ ਕਿ ਇਹ ਚੀਜ਼ਾਂ ਵੀ ਜਿਹੜੀਆਂ ਇਹਨਾਂ ਦਾ ਵੀ ਬਾਈਕਾਟ ਹੋਣਾ ਚਾਹੀਦਾ, ਯਾਨੀ ਕਿ ਜੋ ਵੀ ਅੰਗਰੇਜ਼ਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਉਹਨਾਂ ਦਾ ਕੀ ਹੋਣਾ ਚਾਹੀਦਾ ਹੈ? ਬਾਈਕਾਟ ਹੋਣਾ ਚਾਹੀਦਾ ਹੈ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ। ਓਕੇ, ਨੈਕਸਟ ਦੇਖੋ ਤਾਂ ਸਿੰਘ ਸਭਾ ਲਹਿਰ ਇੱਕ ਜਿਹੜਾ ਵਾ ਸਿੱਖ ਲਹਿਰ ਸੀ, ਠੀਕ ਹੈ। ਕੀ ਸੀਗੀ? ਇੱਕ ਸਿੱਖ ਲਹਿਰ ਸੀਗੀ। ਓਕੇ, ਆਪਾਂ ਜਿਹੜਾ ਵਾ ਸਿੰਘ ਸਭਾ ਤੇ ਆ ਗਏ ਆ, ਸੌਰੀ। ਤਾਂ ਇਹ ਹੈ ਪਹਿਲਾਂ ਉਸ ਤੋਂ, ਠੀਕ ਹੈ, ਕਿ ਸਤਿਗੁਰੂ ਰਾਮ ਸਿੰਘ ਜੀ ਆਪਾਂ ਕਰ ਲਏ ਆ। ਓਕੇ, ਤੇ ਇਸ ਦੇ ਕੁਝ ਸਿਧਾਂਤ ਵੀ ਸਨ। ਤੇ ਸਿਧਾਂਤ ਦੇ ਵਿੱਚ ਮੈਂ ਥੋੜ੍ਹਾ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਿਵੇਂ ਇਹਨਾਂ ਦਾ ਸਿਧਾਂਤ ਸੀ ਕਿ ਈਸ਼ਵਰ ਦੀ ਪੂਜਾ, ਪਰਮਾਤਮਾ ਦੀ ਪੂਜਾ ਕਰਨੀ ਚਾਹੀਦੀ ਹੈ, ਪਰਮਾਤਮਾ ਇੱਕ ਹੈ, ਉਸ ਤੇ ਜ਼ੋਰ ਦਿੱਤਾ ਇਹਨਾਂ ਨੇ। ਔਰ ਇਹਨਾਂ ਨੇ ਕਿਹਾ ਕਿ ਜਿਹੜਾ ਮੜੀਆਂ, ਮਸੀਤਾਂ ਆਦਿ ਅੰਧ ਵਿਸ਼ਵਾਸਾਂ ਤੇ ਜੋਗੀਆਂ ਤੇ ਜਿਹੜਾ ਵਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਆਪਣਾ ਜੋ ਸਾਡਾ ਸਿੱਖ ਹੈ ਉਸ ਤੇ, ਜਿਹੜਾ ਸਿੱਖ ਧਰਮ ਹੈ ਉਸ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਗੁਰੂ ਸਾਹਿਬਾਨਾਂ ਤੇ ਵਿਸ਼ਵਾਸ, ਤਾਂ ਗੁਰੂ ਸਾਹਿਬਾਨਾਂ ਦੇ ਉੱਪਰ ਵਿਸ਼ਵਾਸ ਕਰਨ ਨੂੰ ਕਿਹਾ, 10 ਗੁਰੂ ਔਰ 11ਵੀਂ ਜੋਤ ਦਸਾਂ ਗੁਰੂਆਂ ਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ। ਔਰ ਇਸ ਤੋਂ ਇਲਾਵਾ ਇਹਨਾਂ ਨੇ ਕਿਹਾ ਕਿ ਜੋ ਕੂਕੇ ਜਿਹੜੇ ਬਾਬੇ ਹੁੰਦੇ ਨੇ, ਸਤਿਗੁਰ ਹੁੰਦੇ ਨੇ ਉਹਨਾਂ ਤੇ, ਜਿਵੇਂ ਬਾਬਾ ਬਾਲਕ ਸਿੰਘ, ਰਾਮ ਸਿੰਘ, ਹਰੀ ਸਿੰਘ, ਹਨਾ, ਇਹਨਾਂ ਦੇ ਅੱਗੇ ਤੋਂ ਅੱਗੇ ਜਿਹੜੇ ਆ ਆਏ ਆ, ਤਾਂ ਉਹਨਾਂ ਨੂੰ ਵੀ ਇਹਨਾਂ ਨੇ ਗੁਰੂ ਦੇ ਰੂਪ ਵਿੱਚ ਜਿਹੜਾ ਸਮਝਿਆ। ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜਾ ਸੀਗਾ, ਇਹਨਾਂ ਨੇ ਕਿਹਾ ਕਿ ਉਸ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ ਸਿੱਖਾਂ ਨੂੰ, ਉਸ ਨੂੰ ਜਿਹੜਾ ਹੈ ਆਪਣਾ ਧਾਰਮਿਕ ਗ੍ਰੰਥ ਸਮਝਣਾ ਚਾਹੀਦਾ ਹੈ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਜਿਹੜੇ ਸੀ, ਇਹਨਾਂ ਨੇ ਕਿਹਾ ਕਿ ਜਿਹੜਾ ਇਹਨਾਂ ਦੇ ਨੈਤਿਕ ਗੁਣ ਸੀਗੇ ਕਿ ਸਦਾ ਸੱਚ ਬੋਲੋ, ਇਮਾਨਦਾਰੀ ਨਾਲ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਜਿਹੜਾ ਵਾ ਉਹ ਜਿਹੜਾ ਵਾ ਖਾਓ, ਉਸ ਨੂੰ ਖਾਓ। ਤੇ ਬੇਈਮਾਨੀ ਵੱਲ ਜਿਹੜਾ ਵਾ ਉਹ, ਬੇਈਮਾਨੀ ਕੀ ਹੈ? ਇੱਕ ਪਾਪ ਹੈ, ਝੂਠ ਬੋਲਣਾ ਇੱਕ ਪਾਪ ਹੈ। ਤੁਹਾਡੀ ਆਤਮਾ ਕੀ ਹੈ, ਇਹਨਾਂ ਚੀਜ਼ਾਂ ਦੇ ਨਾਲ ਕੀ ਹੁੰਦੀ ਹੈ? ਮੈਲੀ ਹੁੰਦੀ ਹੈ, ਝੂਠ ਬੋਲਣ ਦੇ ਨਾਲ, ਚੋਰੀ ਕਰਨ ਨਾਲ ਜਾਂ ਫਿਰ ਬੇਈਮਾਨੀ ਕਰਨ ਦੇ ਨਾਲ। ਓਕੇ, ਤਾਂ ਇਹ ਸਾਡੇ ਕੋਲ ਕਿਹੜਾ ਟੌਪਿਕ ਸੀਗਾ ਸਾਡਾ ਅੱਜ ਦਾ? ਤਾਂ ਇਹ ਸੀਗਾ ਨਾਮਧਾਰੀ ਲਹਿਰ। ਕਿਹੜੀ ਹੈ? ਨਾਮਧਾਰੀ ਲਹਿਰ। ਓਕੇ, ਠੀਕ ਹੈ। ਤਾਂ ਇਹਦੇ ਸਿਧਾਂਤ ਸਨ, ਜੇਕਰ ਅਸੀਂ ਗੱਲ ਕਰੀਏ ਤਾਂ ਸਿਧਾਂਤ ਜਿਵੇਂ ਇਹੀ ਸੀਗੇ ਕਿ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਣਾ। ਔਰ ਇਹ ਜਿਹੜੇ ਸੀਗੇ, ਇਹਨਾਂ ਦੇ ਇੱਕ ਆਪਣੇ ਵੀ ਜਿਹੜੇ ਆ ਕੀ ਸੀਗੇ, ਇਹਨਾਂ ਦੇ ਆਪਣੇ ਜਿਹੜੇ ਸੀਗੇ ਚਿੰਨ੍ਹ ਸਨ। ਜਿਵੇਂ ਚਿੰਨ੍ਹ ਕੀ ਸੀਗੇ? ਦੇਖੋ, ਚਿੰਨ੍ਹ ਤਾਂ ਇੱਕ ਤਾਂ ਪੰਜ ਕੱਕੇ, ਯਾਨੀ ਕਿ ਪੰਜ ਕੰਕਾਰ ਸੀਗੇ, ਕੇਸ, ਕੰਘਾ, ਕੜਾ, ਕਛਹਿਰਾ ਤੇ ਕਿਰਪਾਨ। ਇਹ ਤਾਂ ਜਿਹੜੇ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿੱਖ ਧਰਮ ਦੇ ਵਿੱਚ ਜਿਹੜੇ ਸੀ ਪੰਜ ਜਿਹੜੇ ਸੀਗੇ ਚਿੰਨ੍ਹ ਦਿੱਤੇ ਸੀ। ਇਸ ਤੋਂ ਇਲਾਵਾ ਜਿਹੜੇ ਕੂਕੇ ਸੀਗੇ, ਯਾਨੀ ਕਿ ਨਾਮਧਾਰੀ ਸੀਗੇ, ਇਹ ਕੀ ਕਰਦੇ ਸਨ? ਇਹ ਜਿਹੜੇ ਸੀਗੇ ਚਿੱਟੀ ਪਗੜੀ, ਚਿੱਟਾ ਪਜਾਮਾ, ਮਤਲਬ ਕਿ ਚਿੱਟਾ ਜਿਹੜਾ ਸੀਗਾ ਪਹਿਰਾਵਾ ਪਹਿਨਦੇ ਸਨ। ਔਰ ਇਸ ਤੋਂ ਇਲਾਵਾ ਇੱਕ ਜਿਹੜੀ ਸੀਗੀ ਚਿੱਟੀ ਉੱਨ ਦੀ ਮਾਲਾ ਹੁੰਦੀ ਸੀ, ਜਿਸ ਦੇ ਨਾਲ ਕੀ ਸੀਗੇ, ਇਹਨਾਂ ਦਾ ਕੀ ਸੀਗਾ ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਪਰਮਾਤਮਾ ਦਾ ਨਾਮ ਲਿਆ ਜਾਵੇ। ਔਰ ਇਹਨਾਂ ਨੇ ਇਸਤਰੀਆਂ ਨੂੰ ਵੀ ਪਹਿਲ ਦਿੱਤੀ ਕਿ ਇਸਤਰੀਆਂ, ਮਤਲਬ ਇਸਤਰੀਆਂ ਨੂੰ ਮਰਦਾਂ ਦੇ ਬਰਾਬਰ ਹੱਕ ਦਿੱਤੇ, ਅਧਿਕਾਰ ਦਿੱਤਾ ਇਹਨਾਂ ਨੇ। ਔਰ ਇਸ ਕਰਕੇ ਇਸਤਰੀਆਂ ਨੇ ਵੀ ਜਿਹੜਾ ਵਾ ਕਾਫੀ ਉਤਸ਼ਾਹ ਦਿਖਾਇਆ। ਹੁਣ ਇਹਨਾਂ ਨੂੰ ਕੂਕੇ ਕਿਉਂ ਕਿਹਾ ਜਾਂਦਾ ਸੀ? ਕਿ ਜਦੋਂ ਇਹ ਪਰਮਾਤਮਾ ਨਾਮ ਲੈਂਦੇ ਸਨ ਔਰ ਇਹ ਮਸਤ ਹੋ ਜਾਂਦੇ ਸਨ, ਔਰ ਜਦੋਂ ਮਸਤ ਹੋ ਜਾਂਦੇ ਤਾਂ ਫਿਰ ਕੀ, ਇਹ ਉੱਚੀ ਉੱਚੀ ਪਰਮਾਤਮਾ ਦਾ ਨਾਮ ਕੂਕਦੇ ਸਨ, ਜਿਸ ਲਈ ਇਹਨਾਂ ਨੂੰ ਕੀ ਕਿਹਾ ਜਾਣ ਲੱਗ ਗਿਆ? ਕੂਕੇ ਕਿਹਾ ਜਾਂਦਾ ਸੀ। ਓਕੇ, ਤਾਂ ਕੀ ਹੈ, ਇਸ ਦੀ ਸਥਾਪਨਾ ਜਿਹੜੀ ਹੈ ਕਿਹਨਾਂ ਨੇ ਕੀਤੀ ਸੀਗੀ? ਤਾਂ ਸਤਿਗੁਰੂ ਰਾਮ ਸਿੰਘ ਜੀ ਨੇ ਕੀਤੀ ਸੀਗੀ। ਓਕੇ, ਤਾਂ ਸਤਿਗੁਰੂ ਰਾਮ ਸਿੰਘ ਜੀ ਨੇ ਕੀ ਕੀਤੀ ਸੀਗੀ? ਕਿਸ ਦੀ? ਨਾਮਧਾਰੀ ਕੂਕਾ ਲਹਿਰ ਦੀ ਸਥਾਪਨਾ। ਠੀਕ ਹੈ, ਤਾਂ ਕਿੱਥੇ ਕਦੋਂ ਕੀਤੀ ਸੀ? 13 ਅਪ੍ਰੈਲ 1857 ਈਸਵੀ ਦੇ ਵਿੱਚ ਜਿਹੜਾ ਸੀਗੇ ਇਹਨਾਂ ਨੇ ਇਸ ਦੀ ਸਥਾਪਨਾ ਕੀਤੀ ਸੀਗੀ। ਕਿੱਥੇ ਕੀਤੀ ਸੀਗੀ? ਪਿੰਡ ਭੈਣੀ ਅਰਾਈਆਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਕੀਤੀ ਸੀਗੀ। ਔਰ ਇੱਥੇ ਜਿਹੜਾ ਸੀਗਾ ਇਹਨਾਂ ਨੇ ਸਥਾਪਨਾ ਕੀਤੀ ਸੀ। ਓਕੇ, ਤਾਂ ਚਲੋ, ਤੇ ਇਹ ਸੀਗਾ ਕੀ ਸੀਗਾ? ਨਾਮਧਾਰੀ ਲਹਿਰ। ਓਕੇ।